ਤਾਂ ਕੰਮ ਤੇ ਜਾ ਰਹੀ ਹਾਂ, ਨੌ ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ। ਤਾਂ ਕੰਮ ਤੇ ਜਾ ਰਹੀ ਹਾਂ, ਨੌ ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ। ਮੈਨੂੰ ਮੈਨੂੰ ਫਿਰ ਚਾਰ ਵਜੇ ਫੋਨ ਆਇਆ, ਕਹਿੰਦੀ ਰਚਨਾ ਦੁੱਧ ਪਵਾ ਲਈ, ਮੈਨੇ ਚਾਹ ਪੀਣੀ ਆ, ਕੇ ਛੇ ਵਜੇ ਆ ਜੂੰਗੀ ਮੈਂ। ਉਸ ਤੋਂ ਬਾਅਦ ਮੰਮੀ ਨਹੀਂ ਆਈ। ਅਸੀਂ ਫੋਨ ਮਿਲਾਉਂਦੇ ਰਹੇ, ਸੁੱਚ ਆਫ ਆ ਰਿਹਾ, ਸੁੱਚ ਆਫ ਆ ਰਿਹਾ ਜੀ। ਮੈਨੂੰ ਲੱਗਿਆ ਵੀ ਇੱਥੇ ਹੋਊਗੀ। ਮੈਨੇ ਉਹਨੂੰ ਸਾਢੇ ਗਿਆਰਾਂ ਵਜੇ ਫੋਨ ਕਰਿਆ ਇਸ ਬੰਦੇ ਨੂੰ, ਕੁਲਵੀਰ ਨੂੰ, ਅਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰੀ, ਇਹਨੇ ਵੀ ਆਪਦਾ ਫੋਨ ਸੁੱਚ ਆਫ ਕਰ ਲਿਆ। ਜਦੋਂ ਜਦੋਂ ਕਿ ਨਾ ਹਾਂਜੀ, ਰੋ ਇੱਥੇ ਮੰਮੀ ਰੋਟੀ ਬਣਾਉਂਦੀ ਸੀ।
ਇਹ ਕੁਲਵੀਰ ਦੇ ਘਰੇ ਕੰਮ ਕਰਦੇ ਸੀ? ਕਿੰਨੀ ਦੇਰ ਤੋਂ? ਕੁਲਵੀਰ ਕੀ ਕਰਦਾ ਸੀ?
ਇੱਥੇ ਉਹ ਜਮੈਟੋ ਦਾ ਕੰਮ ਕਰਦਾ ਸੀ ਜੀ। ਅਤੇ ਕੀ ਨਾਮ ਲੈਂਦੇ, ਜਦੋਂ ਉਹਦਾ ਫੋਨ ਨਹੀਂ ਲੱਗਿਆ, ਮੈਂ ਕਿਹਾ ਅਸੀਂ ਬੱਸ ਸਟੈਂਡ ਚੈੱਕ ਕਰਾਉਣ ਗਏ ਸਕੂਟਰੀ, ਅਤੇ ਕੀ ਨਾਮ ਲੈਂਦੇ, ਮੇਰੀ ਮੰਮੀ ਦੀ ਸਕੂਟਰੀ ਉੱਥੋਂ ਮੰਮੀ ਆ ਗਈ ਸੀ ਅਤੇ ਪਟਿਆਲੇ ਵੱਲ ਆ ਰਹੀ ਸੀ। ਮੈਨੂੰ ਲੱਗਿਆ ਵੀ ਪੱਕਾ ਇੱਥੇ ਹੀ ਹੋਊਗੀ।
ਮੇਰਾ ਪ੍ਰੇਮੋ ਹੈ ਵੀਰ ਜੀ।
ਕੌਣ ਸੀਗੇ ਜਿਹਨੇ ਮੌਤ ਹੋਈ?
ਇਹ ਮੇਰੀ ਬਹੂ ਹੈ ਜੀ ਇਹ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਰਜਨੀ।
ਕੀ ਕਰਦੇ ਸੀਗੇ?
ਇਹ ਕੋਠੀਆਂ ਦਾ ਕੰਮ ਕਰਦੀ ਸੀ ਜੀ।
ਅੱਛਾ।
ਹਾਂਜੀ, ਉਰੇ ਮੈਨੂੰ ਤਾਂ ਪਤਾ ਨਹੀਂ ਜੀ, ਇਹ ਪਲਾਟ 'ਚ ਰਹਿੰਦੀ ਸੀ, ਮੈਂ ਤਾਂ ਦਾਰਕੋਟੇ ਰਹਿੰਦੀ ਸੀ ਜੀ।
ਕੀ ਗੱਲ ਹੋਈ ਹੈ ਸਾਰੀ ਉਰੇ ਜੀ?
ਮੈਂ ਤਾਂ ਕੰਮ ਤੋਂ ਹੀ ਆਈ ਸੀ ਜੀ ਹੁਣ। ਹੁਣ ਤਾਂ ਫੋਨ ਕਰਕੇ ਬੁਲਾਇਆ ਜੀ।
ਕੀ ਦੱਸਿਆ ਫੋਨ ਕਰਕੇ ਤੁਹਾਨੂੰ?
ਫੋਨ ਕਰਕੇ ਨਹੀਂ ਕਿਹਾ ਵੀ ਉਹ ਕੰਮ ਕਰਨ ਗਈ ਸੀ, ਵੀ ਉਹਨੂੰ ਕਿਸੇ ਨੇ ਮਾਰਤੀ ਜੀ, ਬਸ ਇੰਨੀ ਗੱਲ ਹੋਈ ਹੈ।
ਕਿਹਨਾਂ ਨੇ ਮਾਰਿਆ?
ਕਿੰਨੀ ਦੇਰ ਤੋਂ ਕੰਮ ਕਿੰਨੀ ਦੇਰ ਤੋਂ ਕੰਮ ਕਰਦੇ ਸੀ?
ਉਰੇ ਉਰੇ ਮੈਨੂੰ ਪਤਾ ਹੀ ਨਹੀਂ ਜੀ, ਕੋਠੀ 'ਚ ਕਦੋਂ ਕਿੰਨਾ ਕੁ ਕੰਮ ਕਰਦੀ ਸੀ, ਇਹਨਾਂ ਨੂੰ ਨਹੀਂ ਪਤਾ ਸੀ ਜੀ। ਮੈਨੂੰ ਇੰਨੀ ਗੱਲ ਪਤਾ ਜੀ, ਮੈਨੂੰ
ਕੀ ਗੱਲ ਹੋਈ ਹੈ, ਤੁਹਾਨੂੰ ਪਤਾ ਲੱਗੀ ਕਿਹਨੇ ਮਾਰਿਆ ਕਿਸ ਨੇ ਨਹੀਂ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਕੋਈ ਨਾ ਬੰਦਾ ਦੇਖਿਆ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਜੀ, ਮੇਰੀ ਪੋਤੀ ਨੂੰ, ਮੈਨੂੰ ਤਾਂ ਕੋਈ ਕਿਸੇ ਦਾ ਪਤਾ ਨਹੀਂ ਜੀ।
ਜੀ ਸਰ, ਕ੍ਰਾਈਮ ਹੋਇਆ ਹੈ, ਕੀ ਅ, ਵਾਰਦਾਤ ਹੋਈ ਸੀ?
ਅੱਜ ਤਕਰੀਬਨ ਜੀ ਸਾਨੂੰ ਥਾਣੇ ਅ, ਪਸਿਆਣਾ ਵਿਖੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਨੀ ਨਾਂ ਦੀ ਲੇਡੀ ਦੀ ਡੈੱਡ ਬੋਡੀ ਮਿਲੀ ਹੈ, ਜਿੱਥੇ ਆਪਾਂ ਹੁਣੇ ਖੜੇ ਹਾਂ। ਇਹ ਗੁਰਮਤਿ ਐਨਕਲੇਵ 'ਚ ਘਰ ਨੰਬਰ ਗਿਆਰਾਂ ਹੈ, ਉੱਤੇ ਫਸਟ ਫਲੋਰ ਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ। ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ, ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਾਹੀਂ ਜਦ ਕਰਵਾਵਾਂਗੇ, ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਅ, ਸਾਡੀ ਥਾਣਾ ਪੁਲਿਸ ਟੀਮ ਇੱਥੋਂ ਐਸਐਚਓ ਸਾਹਿਬ ਇੰਸਪੈਕਟਰ ਅਜੇ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ। ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ, ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ। ਜਿਹੜੇ ਮ੍ਰਿਤਕ ਨੇ ਉਹਨਾਂ ਦਾ ਅ, ਰਜਨੀ ਜੀ ਉਹਨਾਂ ਦਾ ਨਾਮ ਹੈ, ਕਰੀਬ ਪੈਂਤੀ ਕੁ ਸਾਲਾਂ ਦੇ ਹੋਣਗੇ।
ਜੀ।
ਇਹ ਵੈਸੇ ਪਿੱਛੋਂ ਸਨੌਰ ਦੇ ਰਹਿਣ ਵਾਲੇ ਆ।
ਜੀ।
ਤੇ ਕਿਸ ਕਾਰਨ ਇੱਥੇ ਕੱਲ੍ਹ ਆਏ ਨੇ, ਅ, ਕਿਵੇਂ ਇਹ ਘਟਨਾ ਹੋਈ ਹੈ, ਉਹ ਤਫਤੀਸ਼ ਦਾ ਵਿਸ਼ਾ ਹੈ। ਜਿਹੜੇ ਮੁੱਢਲੀ ਤਫਤੀਸ਼ ਹੈ, ਉਹ ਸਾਨੂੰ ਦੇਖ ਕੇ ਕ੍ਰਾਈਮ ਸੀਨ ਇਹੀ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਤੇ ਉਸ ਕਰਕੇ ਵੀ ਉਹ ਅ, ਜਿਹੜੇ ਇੰਜਰੀਜ਼ ਨੇ ਉਹ ਨੇ।
ਸਰ, ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਤੇ ਕਿੱਦਾਂ ਕੀ?
ਨਹੀਂ, ਵੈਸੇ ਜੋ ਹਜੇ ਤੱਕ ਅ, ਮਤਲਬ ਪਤਾ ਲੱਗਿਆ ਉਹ ਇਹੀ ਹੈ ਵੀ ਇਹ ਘਰੇਲੂ ਕੰਮਕਾਰ ਕਰਦੇ ਨੇ। ਬਾਕੀ ਅਸੀਂ ਸਾਡੀ ਟੀਮ ਲੱਗੀ ਹੋਈ ਹੈ, ਇੰਸਪੈਕਟਰ ਸਾਹਿਬ ਹੈ।
ਪਾਰਟ ਆਫ
ਪਾਰਟ ਆਫ ਇਨਵੈਸਟੀਗੇਸ਼ਨ ਹੈ।
ਇਨਵੈਸਟੀਗੇਸ਼ਨ।
ਅਸੀਂ ਬਾਅਦ ਚ ਜਦ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ, ਫਿਰ ਅਸੀਂ ਡਿਸਕਲੋਜ਼ ਕਰਾਂਗੇ।
ਸਰ, ਲੱਗਦਾ ਕਿ ਕਿਹਨੇ ਮਾਰਿਆ ਜਿਹੜਾ ਅਕਿਊਜ਼ ਦੇ ਵਿੱਚ ਅ, ਕੁਝ ਲੱਗਿਆ ਜੀ?
ਹਜੇ ਤੱਕ ਤਾਂ ਹੀ ਪ੍ਰਾਈਮ ਸਸਪੈਕਟ ਇਹੀ ਨੇ ਜਿਹੜੇ ਇੱਥੇ ਵਿਅਕਤੀ ਰਹਿੰਦੇ ਸੀ। ਉਹਨਾਂ ਦਾ ਨਾਮ ਮੈਂ ਕਿਹਾ ਕੁਲਵੀਰ ਸਿੰਘ ਘੁੰਮਣ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸ਼ ਲਾਉਂਦਾ ਤੇ ਉਹ ਫਰਾਰ ਵੀ ਹਨ। ਸਾਡੀ ਟੀਮਾਂ ਲੱਗੀਆਂ, ਜਲਦੀ ਉਹਨਾਂ ਨੂੰ ਐਪਰੀਹੈਂਡ ਕਰਕੇ, ਜਲਦੀ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਅਕੋਰਡਿੰਗਲੀ ਉਹਨਾਂ ਦੀ ਅ, ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਜਾਂਚ ਵਿੱਚ ਆਇਆ ਕਿੰਨੇ ਵਜੇ ਦਾ ਇਨਸੀਡੈਂਟ ਹੋਇਆ ਪਿਆ?
ਬਿਆਨ ਲਿਖਾ ਦਿੱਤੇ ਗਏ ਤੇ ਅਕੋਰਡਿੰਗਲੀ ਅਸੀਂ ਐਫ I R launch ਕਰਾਂਗੇ।
ਕੋਈ ਜਾਂਚ ਵਿੱਚ ਆਇਆ ਸਰ?
ਨਹੀਂ ਜੀ, ਜਿੰਨਾ ਬਾਡੀ ਤੋਂ ਪਤਾ ਲੱਗਦਾ ਹੈ, ਇਹ ਕੱਲ ਦਰਮਿਆਨੀ ਰਾਤ ਜਿਹੜੀ ਹੈ, ਰਾਤ ਨੂੰ ਲੇਟ ਹੋਇਆ, because ਇੱਥੇ ਕਿਸੇ ਵੀ ਇਹ ਮੁਹੱਲਾ ਕਾਫੀ ਨੇਬਰਹੁੱਡ ਚੰਗਾ ਹੈ, ਘਰ ਘੁਰ ਆਸੇ ਪਾਸੇ ਬਣੇ ਹੋਏ ਹੈ ਅ, ਤੇ ਵੈਲ ਇੱਥੇ ਪੋਪੂਲੇਸ਼ਨ ਕਾਫੀ ਹੈ, ਬਟ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੇਟ ਰਾਤ ਹੋਇਆ ਹੋਊਗਾ ਤੇ ਥੋੜੀ ਜਿਹੀ ਸਟਿਫਨੈਸ ਵੀ ਬਾਡੀ ਚ ਆਈ ਹੋਈ ਹੈ ਤੇ ਉਹ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਕੁਝ ਗੱਲਬਾਤ ਕੀਤੀ? ਠੀਕ ਹੈ।